ਵਾਰਡ ਦੇ ਸਾਰੇ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਨ ਆਈ ਹਾਂ, ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਸੁਮਨ ਨਾਗਪਾਲ ਜੀ, ਕਿਰਪਾ ਕਰਕੇ ਆਉਣ ਵਾਲੀ 21 ਤਰੀਕ ਨੂੰ ਆਪਦੀ ਹਰ ਇੱਕ ਵੋਟ, ਆਪਦੇ ਪਰਿਵਾਰਾਂ ਦੀ ਵੋਟ, ਆਪਦੇ ਜਾਣ ਪਹਿਚਾਨ ਵਾਲੇ ਹਰ ਇੱਕ ਇੱਕ ਜਣੇ ਦੀ ਵੋਟ ਸਾਡੀ ਭੈਣ ਸੁਮਨ ਨਾਗਪਾਲ ਜੀ ਨੂੰ ਪਾ ਕੇ ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਓ। ਬਸ ਇਹ ਬੇਨਤੀ ਕਰਨ ਵਾਸਤੇ ਅੱਜ ਮੈਂ ਇੱਥੇ ਹਾਜ਼ਰ ਹੋਈ।
ਮੈਮ, ਲੁਧਿਆਣੇ ਸ਼ਹਿਰ ਦੇ ਵਿੱਚ ਹਰ ਇੱਕ ਕੈਂਡੀਡੇਟ ਕੋਲ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਹਨਾਂ ਇਲੈਕਸ਼ਨਸ ਨੂੰ ਲੈ ਕੇ, ਕਿਉਂਕਿ ਲੋਕ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਲੋਕਾਂ ਨੇ ਵੇਖੀ ਹੈ ਔਰ ਲੋਕ ਕਾਫੀ ਤੰਗ ਹੈ ਉਸ ਸਰਕਾਰ ਤੋਂ। ਲੋਕ ਇਹ ਬਦਲਾਅ ਚਾਹੁੰਦੇ ਹੈ। ਲੋਕ ਇਸ ਆਉਣ ਵਾਲੀ 21 ਤਰੀਕ ਨੂੰ ਕਾਂਗਰਸ ਪਾਰਟੀ ਦਾ ਮੇਅਰ ਬਣਾ ਕੇ ਮੁੜ ਤੋਂ 27 ਦੀ ਸਰਕਾਰ ਦੀ ਨੀਂਹ ਰੱਖਣਗੇ ਲੁਧਿਆਣਾ ਦੇ ਵਿੱਚ।
ਆਮ ਆਦਮੀ ਪਾਰਟੀ ਹੁਣ ਵੀ ਦਾਅਵਾ ਕਰ ਰਹੀ ਵੀ ਮੇਅਰ ਸਾਡਾ ਬਣੂਗਾ।
ਦੇਖੋ, ਫੋਕੇ ਦਾਅਵਿਆਂ ਨਾਲ ਨਹੀਂ ਹੁੰਦਾ, ਕੰਮ ਕਰਕੇ ਦਿਖਾਓ। ਮੈਨੂੰ ਦੱਸੋ ਕਿ ਪਿਛਲੇ 3 ਸਾਲਾਂ ਦੇ ਵਿੱਚ ਤੁਸੀਂ ਲੁਧਿਆਣਾ ਵਾਸਤੇ ਕੀ ਕੀਤਾ ਹੈ? ਕੋਈ ਇੱਕ ਚੀਜ਼ ਮੈਨੂੰ ਕਰਕੇ ਵਿਖਾਓ, ਮੈਨੂੰ ਦੱਸੋ ਕੀ ਕੀਤਾ ਹੈ। ਸਿਰਫ ਕੰਮ ਗਿਣਾਓ ਆਪਦੇ। ਫੋਕੇ ਦਾਅਵੇ ਤਾਂ ਲੋਕਾਂ ਨੇ 21 ਤਰੀਕ ਨੂੰ ਦੱਸ ਹੀ ਦੇਣਾ ਹੈ ਜੋ ਲੋਕਾਂ ਨੂੰ ਸਮਝ ਆ ਰਿਹਾ।
ਅੱਛਾ ਮੈਮ, ਤੁਸੀਂ ਵੀ ਲੁਧਿਆਣਾ ਸ਼ਹਿਰ 'ਚ ਘੁੰਮ ਰਹੇ ਹੋ, ਤੁਸੀਂ ਵੀ ਸੜਕਾਂ ਦੇਖ ਰਹੇ ਹੋ, ਸਾਰਾ ਮਾਹੌਲ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਕੀ ਕਾਰਜਕਾਲ ਕੀਤੇ ਨੇ ਤੁਹਾਡੇ ਮੁਤਾਬਕ?
ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ।
ਕਮੀ ਕੀ ਨਿਕਲੀ?
ਜੋ ਕੰਮ ਕਾਂਗਰਸ ਪਾਰਟੀ ਕਰ ਗਈ, ਜੋ ਸਾਡੀ ਸਰਕਾਰ ਨੇ ਜਿੱਥੇ ਛੱਡਤਾ, ਕੰਮ ਉੱਥੇ ਹੀ ਖੜਾ ਹੈ। ਉੱਥੋਂ ਇੱਕ ਕਦਮ ਵੀ ਅੱਗੇ ਨਹੀਂ ਵਧਾਇਆ ਗਿਆ, ਕਿਉਂਕਿ ਇਹ ਨਾ ਲੋਕ ਇਨਐਕਸਪੀਰੀਅੰਸ ਲੋਕਾਂ ਦੀ ਸਰਕਾਰ ਹੈ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਸਰਕਾਰਾਂ ਚੱਲਦੀਆਂ ਕਿਵੇਂ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੀਆਂ ਜ਼ਰੂਰਤਾਂ ਕੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਬੇਸਿਕਲੀ ਮੁੱਦੇ ਕੀ ਹੈ। ਇਹ ਗੱਲ ਕੁਝ ਹੋਰ ਕਰਦੇ ਆ। ਬੇਸਮਝ ਲੋਕਾਂ ਨੇ ਰਲ ਕੇ ਸਰਕਾਰ ਬਣਾ ਲਈ, ਪਰ ਕੋਈ ਗੱਲ ਨਹੀਂ, ਅਸੀਂ ਆਉਣ ਵਾਲੀ 21 ਤਰੀਕ ਨੂੰ ਨੀਂਹ ਰੱਖੀ ਜਾਊਗੀ ਤੇ 27 ਦੇ ਵਿੱਚ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਰਲ ਕੇ 27 ਦੇ ਵਿੱਚ ਸਰਕਾਰ ਬਣਾਵਾਂਗੇ।
ਅੱਛਾ ਮੈਮ, ਵਾਰਡ ਦੇ ਲੋਕ ਕਹਿ ਰਹੇ ਨੇ ਕਿ ਵੀ ਇਸ ਵਾਰ ਬੜਾ ਇਸ ਤਰ੍ਹਾਂ ਦਾ ਹੋਇਆ ਕਿ ਦੂਜੇ ਵਾਰਡ ਦੇ ਕੈਂਡੀਡੇਟ ਚੱਕ ਕੇ ਦੂਜੇ ਵਾਰਡ ਦੇ ਵਿੱਚ ਪਾ ਦਿੱਤੇ। ਇਸ ਤਰ੍ਹਾਂ ਦੀ ਕਨਫਿਊਜ਼ਨ ਦੇਖਣ ਨੂੰ ਮਿਲੀ ਹਰ ਇੱਕ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਦੇਖਿਆ?
ਵਾਰਡਸ ਦੀ ਜਿਹੜੀ ਇਹਨਾਂ ਨੇ ਬਾਈਫਰਕੇਸ਼ਨ ਕੀਤੀ ਹੈ, ਉਹਦੇ ਨਾਲ ਕਾਫੀ ਤਕਲੀਫ ਵੋਟਰਸ ਨੂੰ ਵੀ ਆਈ ਹੈ। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਿਹੜੇ ਵਾਰਡ ਦਾ ਹਿੱਸਾ ਹੈ। ਇਹ ਪ੍ਰੋਬਲਮ ਆਈ ਹੈ ਕਿਉਂਕਿ ਇਹ ਆਮ ਆਦਮੀ ਪਾਰਟੀ ਗੁੰਮਰਾਹ ਕਰਨ ਤੇ ਲੱਗੀ ਹੋਈ ਹੈ, ਪਰ ਕੋਈ ਫਰਕ ਨਹੀਂ ਪੈਣਾ। ਮੈਂ ਸਾਰੇ ਵੋਟਰ ਸਾਹਿਬਾਨਾਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ, ਪੰਜੇ ਦਾ ਬਟਨ ਵੇਖ ਕੇ ਪੰਜੇ ਦਾ ਬਟਨ ਦੱਬਣਾ ਹੈ। ਕਿਸੇ ਚੀਜ਼ ਵੱਲ ਧਿਆਨ ਨਹੀਂ ਦੇਣਾ, ਵੋਟ ਪੰਜੇ ਨੂੰ ਪਾਉਣੀ ਹੈ।
ਚਲੋ।
ਇੱਧਰ।
ਅੱਜ ਸਾਡੇ ਵਿੱਚ ਰਾਜਾ ਵੜਿੰਗ ਜੀ ਦੇ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਅਧਿਅਕਸ਼ ਨੇ, ਉਹਨਾਂ ਦੀ ਵਾਈਫ ਅੰਮ੍ਰਿਤਾ ਵੜਿੰਗ ਜੀ ਅੱਜ ਵਾਰਡ ਨੰਬਰ 75 ਦੇ ਵਿੱਚ ਸੁਮਨ ਨਾਗਪਾਲ ਦੇ ਹੱਕ ਦੇ ਵਿੱਚ ਚੁਣਾਵ ਪ੍ਰਚਾਰ ਕਰਨ ਵਾਸਤੇ ਆਏ ਨੇ।
21 ਤਰੀਕ ਨੂੰ ਵੋਟਾਂ ਪੈਣੀਆਂ ਨਿਸ਼ਚਿਤ ਹੋਈਆਂ ਨੇ। ਜਿਹੜੇ ਆਮ ਆਦਮੀ ਪਾਰਟੀ ਵਾਲੇ ਬੜਾ ਦਾਅਵਾ ਕਰਦੇ ਨੇ, ਉਹ ਜਿੱਦਾਂ ਸਾਡੀ ਭੈਣ ਰਾਜਾ ਵੜਿੰਗ ਨੇ ਕਿਹਾ ਵੀ 3 ਸਾਲਾਂ 'ਚ ਉਹਨਾਂ ਨੇ ਕੰਮ ਕਿਹੜਾ ਕੀਤਾ? ਇੱਕ ਕੰਮ ਵੀ ਮੈਨੂੰ ਵਿਕਾਸ ਦਾ ਗਿਣਾ ਦੇਣ। ਤੁਸੀਂ ਦੇਖੋ, 2.5 3 ਸਾਲ ਹੋ ਗਏ ਸਕੂਲ ਤਿਆਰ ਪਿਆ, ਹਾਲੇ ਤੱਕ ਸਕੂਲ ਨਹੀਂ ਚਾਲੂ ਕਰ ਪਾਏ। 1 ਰੁਪਏ ਦੇ ਵਿੱਚ ਮੈਂ 50 ਕਰੋੜ ਦੀ ਜਗ੍ਹਾ ਸਰਕਾਰ ਦੇ ਕੋਲ ਲੈ ਕੇ ਆਇਆ, 10 ਕਰੋੜ ਰੁਪਇਆ ਸਕੂਲ ਦੇ ਲਈ ਲਾਇਆ, ਹਾਲੇ ਤੱਕ ਸਕੂਲ ਨਹੀਂ ਚਾਲੂ ਕਰ ਸਕਦੇ। ਗੱਲਾਂ ਤਾਂ ਬੜੀਆਂ ਬੜੀਆਂ ਵੱਡੀਆਂ ਕਰਦੇ ਨੇ। ਤੇ ਇਹਦੇ ਨਾਲ ਇੱਕ ਸਕੂਲ ਹੋਰ ਬਣਾਇਆ ਪਿਆ ਉਹਨੂੰ ਡਿੱਕੋ ਦੇ ਵਾਰਡ 'ਚ, ਉਹ ਵੀ ਸਕੂਲ ਚਾਲੂ ਨਹੀਂ ਕਰ ਰਹੇ। ਤੇ ਕੋਈ ਐਸਾ ਇਹਨਾਂ ਨੇ ਕੋਈ ਸੜਕ, ਕੋਈ ਵਿਕਾਸ ਦਾ ਕੰਮ ਨਹੀਂ ਕਰਾਇਆ। ਇਸ ਕਰਕੇ ਪੰਜਾਬ ਦੇ ਲੋਕ, ਲੁਧਿਆਣਾ ਸ਼ਹਿਰ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹਨਾਂ ਨੇ ਕੀ ਕੀਤਾ। ਇਹ ਚੀਜ਼ ਨੂੰ ਤੁਸੀਂ ਮੱਦੇਨਜ਼ਰ ਰੱਖਦੇ ਹੋਏ, ਤੇ ਤੁਹਾਨੂੰ ਪਤਾ ਵੀ ਪਿਛਲੇ ਟਾਈਮ ਦੇ ਵਿੱਚ ਮੈਂ 5 ਸਾਲ ਦੇ ਵਿੱਚ ਕਿੰਨਾ ਵਿਕਾਸ ਕਰਾਇਆ। ਤੁਹਾਡੇ ਕੋਲ ਜਿਹੜਾ ਨਾਲਾ ਦੁੱਖ ਨਿਵਾਰਨ ਵਾਲਾ, 40 ਕਰੋੜ ਦੀ ਲਾਗਤ ਦੇ ਨਾਲ ਨਾਲਾ ਕਵਰ ਕਰਾ ਕੇ, ਜਿੱਥੇ ਜਗ੍ਹਾ ਦਾ ਭਾਅ 10,000 ਹੁੰਦਾ ਸੀ, ਉੱਥੇ ਅੱਜ 2.5 ਲੱਖ ਰੁਪਏ ਦਾ ਜਗ੍ਹਾ ਦਾ ਭਾਅ ਹੈ। ਕਿੰਨਾ ਹੀ ਵੱਡੀ ਇੱਕ ਨਿਆਮਤ, ਕਿੰਨੀ ਇੱਕ ਵੱਡਾ ਇੱਕ ਵਧੀਆ ਸੜਕ ਬਣਾ ਕੇ ਉਹਦੇ ਉੱਤੇ ਦਿੱਤੀ ਨਾਲੇ ਦੇ ਉੱਤੇ, ਜਿਹੜਾ ਸਾਰੀ ਜ਼ਿੰਦਗੀ ਲੋਕ ਯਾਦ ਰੱਖਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸਾਰਾ ਇਸ ਵਾਰਡ ਦੇ ਲੋਕਾਂ ਨੂੰ, ਖਾਸ ਤੌਰ ਤੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ, ਵੀ 21 ਤਰੀਕ ਨੂੰ ਸਾਡਾ ਕਾਂਗਰਸ ਪਾਰਟੀ ਦਾ ਚੁਣਾਵ ਨਿਸ਼ਾਨ ਹੱਥ ਪੰਜਾ, ਹੱਥ ਪੰਜੇ ਤੇ ਮੋਹਰਾਂ ਲਾਓ। ਜਿਸ ਤਰ੍ਹਾਂ ਤੁਸੀਂ ਰਾਜਾ ਵੜਿੰਗ ਜੀ ਨੂੰ ਇੱਥੋਂ ਮੈਂਬਰ ਪਾਰਲੀਮੈਂਟ ਚੁਣਾ ਕੇ ਬਣਾ ਕੇ ਭੇਜਿਆ ਔਰ ਚੰਗੀਆਂ ਵੋਟਾਂ ਨਾਲ ਜਿਤਾ ਕੇ ਭੇਜਿਆ, ਤੇ ਅੱਜ ਉਹਨਾਂ ਆਪਣਾ ਇਹ ਵੀ ਫਰਜ਼ ਬਣਦਾ ਕਿ ਸਾਡੇ ਵਿੱਚ ਅੱਜ ਰਾਜਾ ਵੜਿੰਗ ਦੀ ਵਾਈਫ ਆਏ ਨੇ ਤੇ ਇਹਨਾਂ ਦਾ ਆਪਾਂ ਸਤਿਕਾਰ ਕਰੀਏ। ਇਹਨਾਂ ਦੇ ਕਹੇ ਤੇ ਕਹਿਣ ਤੇ ਆਪਾਂ ਕਾਂਗਰਸ ਪਾਰਟੀ ਦੇ ਹੱਕ 'ਚ ਵੋਟਾਂ ਪਾ ਕੇ ਚੁਣਾਵ ਨਿਸ਼ਾਨ ਹੱਥ ਪੰਜੇ ਤੇ ਮੋਹਰਾਂ ਲਾਈਏ, ਇਹਨਾਂ ਨੂੰ ਸੁਮਨ ਨਾਗਪਾਲ ਨੂੰ ਜਿਤਾ ਕੇ ਭੇਜੀਏ। Thank you, ਧੰਨਵਾਦ।
ਇੱਕ ਮਿੰਟ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਇਲੈਕਸ਼ਨ ਦਾ ਦੌਰ ਪੂਰਾ ਗਰਮਾਇਆ ਹੈ।
ਅੱਜ ਅਸੀਂ ਵਾਰਡ ਨੰਬਰ 75 ਤੋਂ ਕਾਂਗਰਸ ਪਾਰਟੀ ਤੋਂ ਸੁਮਨ ਨਾਗਪਾਲ ਦੇ ਹੱਕ 'ਚ ਅਸੀਂ ਕਾਂਗਰਸ ਪਾਰਟੀ ਵੱਲੋਂ ਵੋਟ ਮੰਗ ਰਹੇ ਹਾਂ। ਘਰ ਘਰ ਜਾ ਕੇ, ਘਰ ਘਰ ਜਾ ਕੇ ਵੋਟਾਂ ਮੰਗਾਂਗੇ। ਤੇ ਸਾਡੇ ਅੱਜ ਮੁੱਖ ਮਹਿਮਾਨ ਇੱਥੇ ਆ ਰਹੇ ਨੇ, ਸਾਡੇ ਨਾਲ ਡੋਰ ਟੂ ਡੋਰ ਕਰਨਗੇ। ਅਮਿਤ ਵੜਿੰਗ ਸਾਹਿਬ ਦੀ ਪਤਨੀ ਅੰਮ੍ਰਿਤਾ ਵੜਿੰਗ ਸਿੰਘ ਜੀ ਆ ਰਹੇ ਨੇ, ਅੰਮ੍ਰਿਤਾ ਵੜਿੰਗ ਜੀ ਆ ਰਹੇ ਨੇ। ਉਹ ਸਾਡੇ ਡੋਰ ਟੂ ਡੋਰ ਕਰ ਰਹੇ ਨੇ ਸਾਡੇ ਨਾਲ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਖੜੇ ਹਾਂ। ਤੇ ਐਸੇ ਕਰਕੇ ਵਾਰਡ ਨੰਬਰ 75 ਤੋਂ ਪੂਰਾ ਹੁੰਗਾਰਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ ਤੇ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ ਸਾਡੇ ਲੁਧਿਆਣੇ ਦਾ।
ਕੀ ਕਹਿਣਾ ਚਾਹੋਗੇ, ਜਿਹੜੀ ਦੇਖਿਆ ਵੀ ਬਹੁਤ ਜ਼ਿਆਦਾ ਤੁਹਾਡੇ ਵੱਲ ਰਸ਼ ਹੈ, ਜਿਹਦੇ ਲੋਕ ਤੁਹਾਨੂੰ ਪਸੰਦ ਕਰ ਰਹੇ ਆ, ਉਮੀਦ ਹੈ ਪੂਰੀ ਜਿੱਤਣ ਦੀ?
ਰਸ਼ ਐਸੇ ਕਰਕੇ ਆ ਵੀ ਲੋਕ ਸਾਨੂੰ ਨਾ, ਮੈਂ 25 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਚੱਲ ਰਿਹਾ। ਮੈਂ ਅੱਗੇ ਦੋ ਵਾਰੀ ਟਿਕਟ ਮਿਲੀ, ਮੰਗੀ, ਮੈਨੂੰ ਕਾਂਗਰਸ ਪਾਰਟੀ ਨੇ ਨਹੀਂ ਦਿੱਤੀ। ਮੈਨੂੰ ਉਹਨਾਂ ਨੇ ਕਿਹਾ, ਤੈਨੂੰ ਆਜ਼ਾਦ ਵੀ ਨਹੀਂ ਖੜਨ ਦੇਣਾ, ਤੂੰ ਸਾਡਾ ਆਪਣਾ ਬੰਦਾ, ਅਗਲੀ ਵਾਰੀ ਦੇਵਾਂਗੇ। ਅਸੀਂ ਚੁੱਪ ਕਰਕੇ ਪਾਰਟੀ ਨਾਲ ਕੰਮ ਕਰਦੇ ਰਹੇ ਹਾਂ। ਅੱਜ ਉਹਨਾਂ ਨੇ ਮੈਨੂੰ ਆਪਣਾ ਮੁੱਲ ਵਾਪਸ ਦੇ ਦਿੱਤਾ। ਮੈਂ ਅੱਜ ਕਿਹੜੀ ਇਹ ਕਾਂਗਰਸ ਪਾਰਟੀ ਦੀ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਣੀ ਹੈ। ਸਾਡੇ ਇਲਾਕੇ ਦੇ ਐਮਐਲਏ ਸੁਰਿੰਦਰ ਡਾਵਰ ਜੀ ਨੇ ਤੇ ਐਕਸ ਐਮਐਲਏ ਤੇ ਵੜਿੰਗ ਸਾਹਿਬ ਨੇ ਮੈਨੂੰ ਸੀਟ ਦਿੱਤੀ ਕਾਂਗਰਸ ਪਾਰਟੀ ਦੀ। ਅਸੀਂ ਜਿੱਤ ਕੇ ਝੋਲੀ 'ਚ ਪਾਵਾਂਗੇ ਉਹਨਾਂ ਦੇ। ਇੱਥੇ ਵਾਰਡ ਨੰਬਰ 75 ਦਾ ਜਿਹੜਾ ਵਿਕਾਸ ਹੈ, ਜਿੱਦਾਂ ਸੀਵਰੇਜ ਦਾ ਕੰਮ, ਪਾਣੀ ਦਾ ਕੰਮ, ਗੰਦਾ ਪਾਣੀ ਆ ਰਿਹਾ, ਗਲੀਆਂ ਟੁੱਟੀਆਂ, ਕੋਈ ਹੱਲ ਨਹੀਂ ਹੋਇਆ। ਦੋ ਵਾਰੀ ਬੰਦਾ ਕੌਂਸਲਰ ਰਹਿ ਕੇ ਵੀ ਇੰਨਾ ਕੰਮ ਨਹੀਂ ਕਰਾ ਸਕਿਆ। ਅਸੀਂ ਇੱਕੋ ਹੀ ਇੱਕ ਵਾਰੀ ਕੌਂਸਲਰ ਬਣ ਕੇ ਇੱਕ ਇੱਕ ਗਲੀ ਸਾਫ਼ ਕਰਾ ਦੇਵਾਂਗੇ ਔਰ ਕੰਮ ਕਰਾਵਾਂਗੇ। ਪਤਾ ਵੀ ਇਹ ਕੌਂਸਲਰ ਦਾ ਕੰਮ ਕੀ ਹੁੰਦਾ ਹੈ, ਉਹ ਕਰਕੇ ਦਿਖਾਵਾਂਗੇ। ਜੈ ਹਿੰਦ, ਜੈ ਭਾਰਤ।
ਤੁਸੀਂ ਇਹਨਾਂ ਦੇ ਸਪੋਰਟ 'ਚ ਖੜੇ ਹੋ।
ਦੇਖੋ ਜੀ, ਅੱਜ ਸੁਮਨ ਨਾਗਪਾਲ ਜੀ ਨੂੰ ਜੋ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ, ਉਹਦੇ ਨਾਲ ਪੂਰੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਲੋਕਾਂ ਨੂੰ ਇੱਕ ਉਮੀਦ ਹੋ ਗਈ ਹੈ ਕਿ ਇਲਾਕੇ ਦੇ ਵਿਕਾਸ ਜਿਹੜਾ ਕਿ ਵੱਧ ਚੜ੍ਹ ਕੇ ਹੋਏਗਾ, ਉਹ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ। ਤੁਸੀਂ ਦੇਖਿਆ ਹੋਣਾ, ਅੱਜ ਤੋਂ 20 ਸਾਲ ਤੱਕ, ਪਿਛਲੇ 20 ਸਾਲਾਂ ਦੇ ਵਿੱਚ ਇੱਥੇ ਪਹਿਲੇ ਬੀਜੇਪੀ ਦਾ ਜਿਹੜਾ ਕੌਂਸਲਰ ਸੀਗਾ, ਉਹ ਇੱਥੇ ਰਿਹਾ ਵਾ, ਮਗਰ ਇਲਾਕੇ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਤੁਸੀਂ ਦੇਖ ਲਓ, ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲਾਤ ਹੈ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਹਨ, ਕੋਈ ਸੀਵਰੇਜ ਸਹੀ ਨਹੀਂ ਚੱਲ ਰਿਹਾ। ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਸੁਮਨ ਨਾਗਪਾਲ ਜੀ ਨੂੰ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਏਗੀ। ਸਾਰੇ ਪਰਿਵਾਰ ਉਹਨਾਂ ਨਾਲ ਚੱਲਣਗੇ।